ਜੀ ਸਤਿ ਸ਼੍ਰੀ ਅਕਾਲ। ਅੱਜ 13 ਤਰੀਕ 12ਵਾਂ ਮਹੀਨਾ 2025। ਜਿਹੜਾ ਆਪਾਂ ਕੱਲ ਲੋਡ ਲਿਆਏ ਤੇ ਪਰਸੋਂ ਉਹ ਵਿਕ ਗਿਆ ਦੀ ਆ, ਤੇ ਉਹਦੇ ਚੋਂ ਆਪਣੇ ਕੋਲੇ ਦੋ ਝੋਟੀਆਂ ਰਹਿ ਗਈਆਂ ਤੇ ਦੋ ਝੋਟੀਆਂ ਆਪਣੇ ਲਵੇ ਹੁਣੇ ਹੋਰ ਆਈਆਂ ਨੇ। ਉਹ ਗੱਡੀ ਖੜੀ ਆ ਆਪਣੀ ਹਰਿਆਣੇ ਦੀ, ਤੇ ਇਹ ਬਾਈ ਆਪਣਾ ਇੱਧਰ ਮਿੱਤਰ ਜਿਹੜਾ ਆਪਣਾ ਲੈ ਕੇ ਆਂਦਾ ਸਾਰੇ ਏਰੀਏ ਚੋਂ ਮਾਲ। ਤੇ ਆਪਣੇ ਕੋਲੇ ਆਹ ਚਾਰ ਝੋਟੀਆਂ ਨੇ ਅੱਜ। ਆਹ ਝੋਟੀ ਕੱਲ ਦੀ ਸੂਈ ਹੋਈ ਆ, ਬੋਲੇ 'ਚ ਝੋਟੀ ਆ, 13-14 ਕਿਲੋ ਦੁੱਧ ਜਮੀ ਨਾਰਮਲ ਸੇਵਾ ਤੇ ਦੇਣਾ ਹੈ। ਤੇ ਉਹੀ ਆਪਾਂ 15-16 ਕਹੀ ਜਾਈਏ, ਉਹਦਾ ਵੀ ਕੋਈ ਫਾਇਦਾ ਨਹੀਂ। ਕੱਲ ਦੀ ਸੂਈ ਹੈ, ਬੋਲੇ ਝੋਟੀ ਹੈ, ਧਾਰ ਧੂਰ ਜਮਾ ਰੂੰ ਵਰਗੀ ਹੈ ਤੇ ਪਿੱਛੇ ਪੁੱਛੇ ਦੀ ਆਪਣੀ ਫੁੱਲ ਲੋਟ ਹੈ। ਤੇ ਭਾ 1,38,000 ਦੀ ਦੇ ਦਾਂਗੇ ਬਾਈ। ਰੇਟ ਮੈਂ ਤਾਂ ਦੱਸ ਰਿਹਾ ਕਿਉਂਕਿ ਫਿਰ ਫੋਨ ਬਹੁਤ ਆਈ ਜਾਂਦੇ ਨੇ। ਚੰਗਾ ਲੱਗੂਗਾ ਤਾਂ ਫੋਨ ਕਰ ਲਿਓ, ਰੇਟ ਇਹ ਨਹੀਂ ਚੰਗਾ ਲੱਗੂ ਕੋਈ ਚੱਕਰ ਨਹੀਂ, ਇਹ ਆਪਣੇ ਘਰੇ ਨੇ, ਤੁਸੀਂ ਆਪਣੇ ਘਰੇ ਹੋ। ਜਿਹੜਾ ਕੋਈ ਕਹੂਗਾ ਦੇਖੋ ਵੀ ਪਸ਼ੂ ਬਾਈ ਹੁਣ ਇੱਕ ਤਾਂ ਰਹੇ ਨਹੀਂ, ਬਹੁਤ ਘੱਟ ਪਸ਼ੂ ਰਹਿ ਗਏ। ਇੱਕ ਰੇਟ ਹੁਣ ਹੋ ਰਿਹਾ ਬਾਈ ਪਸ਼ੂਆਂ ਦਾ ਸਵਾ ਤੋਂ ਲੈ ਕੇ 1,70 75 ਤੱਕ ਮੈਂਸ ਆਮ ਮਿਲਦੀ ਆ ਹੁਣ 13-14 ਕਿਲੋ ਵਾਲੀ। ਤੇ ਆਹ ਆਪਣੇ ਲਵੇ ਆ ਗਈ ਮੀਣੀ, ਮੀਣੀ ਝੋਟੀ ਹੈ, ਦੁੱਧ 14-15 ਅਗਲੇ ਨੇ ਕਹਿ ਕੇ ਦਿੱਤਾ ਹੈ, ਤੇ ਆਪਾਂ 13-14 ਵੀ ਲਾਈਏ। ਲੇਵਾ ਲੂਵਾ ਬਹੁਤ ਸੋਹਣਾ ਹੈ ਤੇ ਸਿੰਗਾਂ ਤੋਂ ਮੀਣੀ ਹੈ, ਕੱਦ ਵਿੱਚ ਦਾ ਕੋਈ ਬਾਹਲਾ ਵੱਡਾ ਕੱਦ ਨਹੀਂ, ਦਰਮਿਆਨਾ ਕੱਦ ਹੈ, ਮਾਂਗਰ ਕੱਟਾ ਹੈ। ਤੇ ਇਹ ਦੇ ਦਾਂਗੇ ਆਪਾਂ 1,45,000 ਦੀ, ਸਹੀ ਰੇਟ ਜਮਾ ਜਾਇਜ਼ ਕਰਕੇ। ਤੇ ਉਦੋਂ ਬਾਅਦ ਆ ਜੋ ਆਹ ਝੋਟੀ ਹੈ, ਪਿਓਰ ਮੋਰਾ ਦੀ ਜਮਾ, ਸਰੀਰ ਸਰੂਰ ਬਹੁਤ ਅੰਗ ਅੰਗ ਲੱਗੇ ਹੋਏ ਨੇ ਪਤਲੇ, ਮਾਂਗਰ ਕੱਟਾ ਸੀਮਨ ਦਾ ਇਹਦੇ ਬਜਰੰਗੀ ਦਾ। ਤੇ ਦੇਖ ਮਾਂਗਰੋਂ ਦਿਖਾ, ਦੁੱਧ 13 ਕਿਲੋ ਹਾਜ਼ਰ ਹੈ ਇਹਦੇ ਥੱਲੇ, 15 ਦਿਨਾਂ ਦੀ ਸੂਈ ਹੈ। ਤੇ ਥੋੜਾ ਜਿਹਾ ਗੱਡੀ ਗੁੱਡੀ ਚ ਆਣ ਕਰਕੇ ਕਿਲੋ 2 ਕਿਲੋ ਡੰਗਰ ਦੁੱਧ ਘਟਾ ਸਕਦਾ।
ਮਾੜੀ ਜਿਹੀ ਕਰ
13 ਕਿਲੋ ਚੋ ਕੇ ਲਿਆਏ ਤੇ ਆਪਾਂ। ਥਣ ਥੁਣ ਬੜਾ ਸੋਹਣਾ ਲੱਗਿਆ ਹੋਇਆ,
ਸੀ ਕੱਟਾ ਬਹੁਤ ਟੌਪ।
ਮਾਂਗਰ ਕੱਟਾ ਪਿਓਰ ਟੀਕੇ ਦਾ। ਤੇ ਇਹ ਝੋਟੀ ਦੇ ਦਾਂਗੇ ਆਪਾਂ 1,48,000 ਦੀ। ਇਹ ਆਪਣੀਆਂ ਸਾਰੀਆਂ 5-7 ਹਜ਼ਾਰ ਨਾਲ ਨੇ ਬਈ, ਇਹਨਾਂ ਦੇ ਭਾਅ ਲਾ ਕੇ ਚੀਜ਼ਾਂ ਹੁਣ ਆਪਣੀਆਂ ਲਈਆਂ ਹੋਈਆਂ ਨੇ।
ਇੱਧਰ
ਆਹ ਝੋਟੀ ਹੈ, ਬੋਲੇ ਤੋਂ ਖਾਲੀ ਕਰਕੇ ਜਮਾ ਅੱਜ ਨਿਚੋੜੀ ਪਈ ਹੈ, ਦੁੱਧ 14-15 ਕਿਲੋ ਦੁੱਧ ਦੱਸਦਾ ਇਹਦੀ ਓਟ, ਪਰ ਹੁਣ ਇਹ ਦੂਜਾ ਦਿਨ ਆ, ਹਜੇ ਬੂਰਾ ਬੱਚਾ ਮਗਰ, ਤੇ ਕੱਦ ਇਹਦਾ ਮੇਰੇ ਜਿੱਡਾ।
ਇਹ ਤਾਂ ਖਾਲੀ ਕਰ।
ਦੇਖੋ ਇੱਧਰ ਇਹਦਾ ਕਰ ਲੈ, ਦੇਖ ਕੱਦ ਇਹਦਾ ਮੇਰੇ ਜਿੱਡਾ ਕੱਦ ਹੈ, ਕੱਦ ਦੀ ਫੁੱਲ ਆ, ਸਿੰਗ ਦੀ ਚੇਪੇ ਕਿ ਦੰਦੋਂ ਚੌਗੀ ਹੈ। ਇਹ ਦੇਣੀ ਆ ਆਪਾਂ 1,55,000 ਦੀ, ਤੇ 45 ਦੀ ਲਈ ਹੈ, ਦੋ ਖਰਚਾ ਤੇ 1000 ਇਹ ਤੇ ਹੋਰ ਖਰਚਾ ਪੈ ਗਿਆ ਦੀ ਆ, ਤੇ 1.55 ਹੀ ਦੇ ਦਾਂਗੇ।
ਇੱਕ ਰੇਟ ਫਿਰ ਦੱਸ ਦਿਓ ਮਾੜਾ ਜਿਹਾ।
ਇਹ 55 ਦੀ ਹੈ, ਇਹ 1,48,000 ਦੀ ਹੈ, ਇਹ 1,45,000 ਦੀ ਹੈ, ਇਹ 1,38,000 ਦੀ ਹੈ। ਇਹ 5-5 ਹਜ਼ਾਰ 7-7 ਹਜ਼ਾਰ ਦੇ ਵਿੱਚ ਵਿੱਚ ਝੋਟੀਆਂ ਆਪਾਂ ਦੇਣੀਆਂ ਨੇ। ਤੇ ਜੇ ਕਿਸੇ ਨੂੰ ਰੇਟ ਚੰਗਾ ਲੱਗਿਆ ਤਾਂ ਲੈ ਲਿਓ, ਨਹੀਂ ਦੇਖੋ ਬਾਈ ਮੇਰੇ ਪਸ਼ੂ ਮੇਰੇ ਕੋਲੇ, ਤੁਸੀਂ ਆਪਦੇ ਘਰੇ। ਇਹ ਤਾਂ ਦੱਸਿਆ ਵੀ ਜਿਹੜਾ ਬੰਦਾ ਕੋਈ ਦੂਰੋਂ ਚੱਲ ਕੇ ਆਉਂਦਾ ਉਹ ਫਿਰ ਇੱਕ ਤਾਂ ਫੋਨ ਕਰੀ ਜਾਂਦਾ, ਬਾਰ-ਬਾਰ ਵੀ ਅਗਲਾ ਰੇਟ ਤਾਂ ਪੁੱਛਣੀ ਆ ਹੁਣ ਹਰੇਕ ਬੰਦੇ ਨੇ, ਹਨਾ। ਕਈ ਬੰਦੇ ਕਹਿੰਦੇ ਨੇ ਵੀ ਰੇਟ ਫੋਨ ਤੇ ਕਰਾਂਗੇ, ਹੁਣ ਕੋਈ ਚੱਕਰ ਨਹੀਂ, ਦੱਸਤਾ ਚੰਗਾ ਲੱਗੂਗਾ ਤੁਸੀਂ ਬਈ ਜ਼ਰੂਰ ਆਇਓ, ਮੋਸਟ welcome ਹੈ। ਪਿੰਡ ਆਪਣਾ ਤੰਬੂ ਵਾਲਾ, ਜ਼ਿਲ੍ਹਾ ਪਟਿਆਲਾ, ਪਾਤੜਾਂ ਸ਼ਹਿਰ ਹੈ। Reddu Dairy farm ਆਪਣਾ ਪੇਜ ਤੇ ਐਡਰੈਸ ਨੰਬਰ ਸਾਰਾ ਕੁਝ ਦਿੱਤਾ ਹੋਇਆ। ਆ ਕੇ ਥਣਾਂ ਦੀ ਪਿੱਛੇ ਦੀ ਆਪਣੀ ਫੁੱਲ ਓਟ ਹੈ, ਫੁੱਲ ਜ਼ਿੰਮੇਵਾਰੀ ਹੈ ਥਣਾਂ ਦੀ ਤੇ ਪਿੱਛੇ ਦੀ। ਦੁੱਧ ਤੁਹਾਡੀ ਸੇਵਾ ਦਾ, ਜਿੰਨਾ ਉਰੇ ਹੈਗਾ ਉਨਾ ਚੋ ਕੇ ਲੈ ਜਿਓ। ਤਿੰਨ ਝੋਟੀਆਂ ਬੋਲੇ 'ਚ ਨੇ, ਦੋ ਝੋਟੀਆਂ ਦੁੱਧ, ਇਹਦੇ ਥੱਲੇ 11 ਕਿਲੋ ਦੁੱਧ ਹੋ ਰਿਹਾ, ਇਹਦੇ ਥੱਲੇ 13 ਕਿਲੋ ਦੁੱਧ ਹੋ ਰਿਹਾ। ਤੇ ਹਜੇ ਇਹਨਾਂ ਨੂੰ ਸੂਈਆਂ ਨੂੰ ਇਹਨੂੰ 7-8 ਦਿਨ ਹੋਏ ਨੇ, ਇਹਨੂੰ 15 ਦਿਨ ਹੋ ਗਏ, 15 ਦਿਨਾਂ ਤੋਂ ਘੱਟ ਨੇ ਅੰਦਰ ਅੰਦਰ। ਤੇ ਦੁੱਧ ਦੇ ਥੱਲੇ 13 ਹੋ ਰਿਹਾ, ਇਹਦੇ ਥੱਲੇ 11 ਕਿਲੋ ਹਾਜ਼ਰ ਹੈ। ਇਹ ਮੀਣੀ ਹੈ ਤੇ ਆਹ ਪਿਓਰ ਕੁੰਡੇ ਸਿੰਗ ਦੀ ਹੈ, ਉਹ ਚਾਰ ਦੰਦ ਝੋਟੀ ਆ ਫੁੱਲ ਕੱਦ ਦੀ, ਤੇ ਆਹ ਤੀਜੇ ਸੂਏ ਝੋਟੀ। ਕਿਸੇ ਨੇ ਵੀ ਲੈਣੀ ਹੈ ਤਾਂ ਆਪਣੇ ਪੇਜ ਤੇ WhatsApp ਤੇ ਕਰਕੇ ਸਕਰੀਨਸ਼ਾਟ ਆਨਲਾਈਨ ਮੰਗਾਣੀ ਹੈ, ਥਣਾਂ ਦੀ ਆਪਣੀ ਓਟ ਹੋਊਗੀ, ਮੰਗਾ ਸਕਦੇ। ਸਤਿ ਸ਼੍ਰੀ ਅਕਾਲ।
1 ਨੰਬਰ, 2 ਨੰਬਰ, 3 ਨੰਬਰ, 4 ਨੰਬਰ।